ਅੱਜ ਯਾਨੀ ਕਿ ਇੱਕ ਅਕਤੂਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ ਤੇ ਇਸ ਦੇ ਚੱਲਦੇ ਏਸ਼ੀਆ ਦੀ ਅਨਾਜ ਮੰਡੀ khanna ਦੇ ਵਿੱਚ ਅੱਜ ਤੋਂ ਹੀ ਹੋਣ ਵਾਲੀ ਝੋਨੇ ਦੀ ਖਰੀਦ ਨੂੰ ਲੈ ਕੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਤੇ ਉੱਥੇ ਹੀ ਦੂਜੇ ਪਾਸੇ ਸਕੱਤਰ ਮਾਰਕੀਟ ਕਮੇਟੀ khanna ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਕਿਸਾਨ ਸਤਾਰਾਂ ਫੀਸਦੀ ਤੋਂ ਵੱਧ ਨਮੀ ਵਾਲੀ ਝੋਨੇ ਦੀ ਫਸਲ ਮੰਡੀ ਦੇ ਵਿੱਚ ਲੈ ਕੇ ਆਉਂਦਾ ਹੈ ਤਾਂ ਉਸ ਨੂੰ ਮੰਡੀ ਦੇ ਗੇਟ ਤੋਂ ਹੀ ਵਾਪਸ ਕਰ ਦਿੱਤਾ ਜਾਏਗਾ।
ਸਰ, ਮੰਡੀਆਂ 'ਚ ਜੋ ਸਾਡੇ ਵੱਲੋਂ ਕੀਤੇ ਜਾਣ ਵਾਲੇ ਪ੍ਰਬੰਧ ਨੇ ਬਿਜਲੀ, ਛਾਂ, ਪਾਣੀ ਦੇ, ਸਭ ਮੁਕੰਮਲ ਹੋ ਚੁੱਕੇ ਨੇ ਜੀ।
ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਮਤਲਬ?
ਅਸੀਂ ਜ਼ਿਮੀਂਦਾਰ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਸਤਾਰਾਂ ਪਰਸੈਂਟ ਤੋਂ ਵੱਧ ਨਮੀ ਵਾਲਾ ਝੋਨਾ ਮੰਡੀਆਂ 'ਚ ਨਾ ਲੈ ਕੇ ਆਉਣ। ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਕੋਈ ਸਾਡੇ ਨੋਟਿਸ 'ਚ ਆਇਆ, ਅਸੀਂ ਗੇਟ ਤੋਂ ਹੀ ਵਾਪਸ ਮੋੜ ਦੇਣਾ। ਜੇ ਕੋਈ ਹਨੇਰੇ ਸਵੇਰੇ ਕੋਈ ਜ਼ਿਮੀਂਦਾਰ ਭਰਾ ਮੰਡੀ 'ਚ ਲੈ ਕੇ ਆਉਂਦਾ ਤਾਂ ਅਸੀਂ ਆੜ੍ਹਤੀਆਂ ਨੂੰ ਉਹਨਾਂ ਨੂੰ ਫੜਾਂ 'ਤੇ ਖਿਲਾਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਜੇ ਫੜਾਂ 'ਤੇ ਖਿਲਾਰ ਦਿੰਦੇ, ਇਸ ਨਾਲ ਹੋਰ ਜ਼ਿਮੀਂਦਾਰਾਂ ਨੂੰ ਵੀ ਮੁਸ਼ਕਲ ਪੇਸ਼ ਆਉਂਦੀ ਹੈ।
ਜਿਵੇਂ ਕੱਲ੍ਹ ਤੋਂ ਹੜਤਾਲ ਦੇ ਜੇ ਚਲੇ ਗਏ, ਉਹ ਕੀ ਦਿੱਕਤ ਆਊਗੀ ਫਿਰ?
ਜੇ ਹੜਤਾਲ ਨਹੀਂ ਖੁੱਲ੍ਹਦੀ ਤਾਂ ਮੈਂ ਜ਼ਿਮੀਂਦਾਰਾਂ ਨੂੰ ਫੇਰ ਅਪੀਲ ਕਰਦਾ ਵੀ ਮੰਡੀ ਝੋਨਾ ਜੇ ਨਾ ਲੈ ਕੇ ਆਉਣ, ਸੁਕਾ ਕੇ ਲਿਆਉਣ। ਵੈਸੇ ਸਾਡੀ ਸਰਕਾਰ ਦੀ ਕੋਸ਼ਿਸ਼ ਹੈ ਵੀ ਕੱਲ੍ਹ ਤੱਕ ਹੜਤਾਲ ਖੁੱਲ੍ਹ ਜੂਗੀ ਅਤੇ ਰੇਟ ਲੱਗਣਗੇ।
ਉਧਰ ਦੂਜੇ ਪਾਸੇ ਆੜ੍ਹਤੀਆਂ ਨੇ ਕਮਿਸ਼ਨ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਹੈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਅਪੀਲ ਕੀਤੀ ਹੈ, ਜਦਕਿ ਸ਼ੈਲਰ ਮਾਲਕਾਂ ਨੇ ਆਪਣੀਆਂ ਮੰਗਾਂ ਦੇ ਬਾਰੇ ਦੇ ਵਿੱਚ ਸਰਕਾਰ ਨੂੰ ਯਾਦ ਦਿਵਾਇਆ ਹੈ।
ਜਿਸ ਤਰੀਕੇ ਨਾਲ ਸਾਨੂੰ ਮਾਲ ਬਾਹਰ ਜਾ ਰਿਹਾ, ਉਸ ਤਰੀਕੇ ਨਾਲ ਤਾਂ ਇਹ ਲੱਗਦਾ ਵੀ ਇਹ ਦੋ ਸਾਲ ਦੇ ਵਿੱਚ ਮਿਲੇ ਨਹੀਂ ਹੋਣਾ। ਫਿਰ ਅਸੀਂ ਦੱਸੋ ਵੀ ਕਿਸ ਤਰ੍ਹਾਂ ਦਾ ਲੇਬਰ ਦਾ ਇੰਤਜ਼ਾਮ ਕਰੀਏ, ਵੀ ਇੰਨੀ ਸਲੋਅ ਮਿਲਿੰਗ ਕਰੀਏ, ਕਿੱਥੇ ਅਸੀਂ ਇਹਨੂੰ Paddy ਨੂੰ ਰੱਖੀਏ? ਸਾਡੇ ਸ਼ੈਲਾਂ 'ਚ ਇੰਨੀ ਕਵਰਡ ਸਪੇਸ ਵੀ ਹੈ ਨਹੀਂ। ਅਤੇ ਇਹ ਅਸੀਂ ਇਸ ਪੈ ਪੈਰੀਸ਼ੇਬਲ ਚੀਜ਼ ਹੈ Paddy, ਤੁਹਾਨੂੰ ਪਤਾ ਜਲਦੀ ਡੈਮੇਜ, ਡਿਸਕਲਰ ਜਲਦੀ ਹੋ ਜਾਂਦੀ ਹੈ। ਫਿਰ ਗੌਰਮੈਂਟ ਬਿਲਕੁਲ ਵਿਦਇਨ ਸਪੈਸੀਫਿਕੇਸ਼ਨ ਮਾਲ ਲੈਣਾ ਚਾਹੁੰਦੀ ਹੈ। ਇਸ ਲਈ ਸਾਡੇ ਲਈ ਇਹਨਾਂ ਹਾਲਾਤਾਂ 'ਚ ਕੰਮ ਕਰਨਾ ਬਹੁਤ ਮੁਸ਼ਕਲ ਹੈ।
ਕੁਛ ਹੋਰ ਵੀ ਨਾਲ ਇਲੈਕਟ੍ਰੀਸਿਟੀ ਦੀ
ਚਾਰਜਿਸ ਹੈ, ਉਹ ਵੀ ਸਾਨੂੰ ਜਿਹੜੇ ਹੈ ਸਾਢੇ ਚਾਰ ਮਹੀਨੇ ਦੇ ਪੂਰੇ ਲੱਗਣੇ ਆ, ਜਦ ਕਿ ਸਰਕਾਰ ਨੇ ਚਾਰ ਮਹੀਨੇ ਦੇ ਵਿੱਚ ਗੱਡੀਆਂ ਚੌਵੀ ਪੱਚੀ ਲੱਗਣੀ ਹੈ, ਤਾਂ ਉਹ ਮਿਨੀਮਮ ਚਾਰਜਿਸ ਦੀ ਵੀ ਸਾਨੂੰ ਪੂਰੇ ਕਰਨੇ ਮੁਸ਼ਕਲ ਹੋ ਜਾਂਦੇ ਆ।
ਕੁਛ ਇੱਦਾਂ ਦੀਆਂ
ਵੀ ਜਿਹੜੀ ਤੁਸੀਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜਿਹੜਾ ਹੁਣ ਇਹ ਸੀਡ ਚੱਲਿਆ P P R twenty six hybrid seed ਹੈ, ਹੁਣ ਕਈ ਹਾਈਬ੍ਰਿਡ ਦੀਆਂ ਵਰਾਇਟੀਆਂ ਅੱਗੇ ਆ ਗਈਆਂ। ਉਹ ਸਰਕਾਰ ਨੇ ਮਤਲਬ ਲੋਕਾਂ ਨੇ ਬੀਜਤੀਆਂ ਜਲਦੀ ਤਿੰਨ ਕ੍ਰੌਪਸ ਲੈਣ ਵਾਸਤੇ ਵੀ ਕਈ ਸਰਕੂਲੇਸ਼ਨ ਦੇ ਵਿੱਚ ਪਹਿਲਾਂ ਆਲੂ ਲਗਾਉਂਦੇ ਆ, ਆਲੂ ਤੋਂ ਬਾਅਦ ਮੱਕੀ ਲਗਾਈ, ਮੱਕੀ ਤੋਂ ਬਾਅਦ ਝੋਨਾ, ਫਿਰ ਝੋਨਾ ਲਾਇਆ। ਉਹਦੇ ਨਾਲ ਇਹ ਸ਼ੋਰਟ ਟਰਮ ਸੀਡਸ ਆ ਗਏ। ਇਹਦੇ ਵਿੱਚ ਜਿਹੜੀ ਯੀਲਡ ਹੈ, ਉਹ Rice ਜਿਹੜਾ ਹੈਗਾ ਸਰਕਾਰ ਸਤਾਹਠ ਪਰਸੈਂਟ ਮੰਗਦੀ ਹੈ, ਉਹ ਨਹੀਂ ਨਿਕਲਦਾ, ਉਹ ਕਿਤੇ ਤਿੰਨ ਜਾਂ ਚਾਰ ਪਰਸੈਂਟ, ਪੰਜ ਪਰਸੈਂਟ ਘੱਟ ਨਿਕਲਦਾ। ਉਹਦਾ ਵੀ ਪਹਿਲੀ ਤਾਂ ਅਸੀਂ ਤੁਹਾਨੂੰ ਦੱਸਿਆ ਵੀ ਸਪੇਸ ਸਾਨੂੰ ਪੂਰੀ ਕਰਕੇ ਦਿਓ ਤਾਂ ਕਿ ਅਸੀਂ ਜਨਵਰੀ ਮਾਰਚ ਤੱਕ ਮਿਲ ਕਰ ਦਈਏ, ਫਿਰ ਸਾਨੂੰ ਥੋੜ੍ਹਾ ਜਿਹਾ ਉਹਦੇ ਵਿੱਚ ਵਾਇਬਿਲਟੀ ਬਣ ਜਾਂਦੀ ਹੈ ਵੀ ਜੇ ਲਗਾਤਾਰ ਕੰਮ ਚੱਲੇ।
ਕੀ ਮੁੱਖ
ਉਧਰ ਕਿਸਾਨਾਂ ਨੇ ਮੰਡੀ ਦੇ ਪ੍ਰਬੰਧਾਂ ਨੂੰ ਲੈ ਕੇ ਤਸੱਲੀ ਜ਼ਾਹਿਰ ਕੀਤੀ ਹੈ ਤੇ ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ ਪ੍ਰਬੰਧਾਂ ਨੂੰ ਲੈ ਕੇ ਕਿਸਾਨਾਂ ਦਾ।
ਇਹ ਕਿੱਥੇ ਸੈਲਰ ਵਾਲੇ ਵੀ ਕਹਿੰਦੇ ਅਸੀਂ ਕਿੱਥੇ ਕਿਵੇਂ ਖਰੀਦਾਂ, ਕਿੱਥੇ ਲਾਏਂਗੇ।
ਬਿਲਕੁਲ। ਕਿਤੇ ਨਾ ਕਿਤੇ ਇਹ ਤਾਂ ਨਹੀਂ ਲੱਗਦਾ ਤੁਹਾਨੂੰ ਵੀ ਜਿਹੜੀ ਸੈਂਟਰ ਸਰਕਾਰ ਆ, ਵੀ ਪੰਜਾਬ ਦੇ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ, ਉਹ ਵੀ ਪੰਜਾਬ ਨਾਲ ਲੁਕਵੇਂ ਖਾਤੇ ਧੱਕਾ ਕਰ ਰਹੀ ਆ?
ਉਹ ਬੰਦ ਕਰ। ਇਹ ਤਾਂ ਜੀ ਹੁਣ ਸਾਰੇ ਮਤਲਬ ਪੰਜਾਬ ਇਹ ਕਹਿੰਦੇ ਆ ਵੀ ਜਿਹੜੀ ਸੈਂਟਰ ਦੀ ਸਰਕਾਰ ਆ, ਉਹ ਪੰਜਾਬ ਨਾਲ ਵਿਤਕਰਾ ਕਰਦੀ ਆ।
ਹੂੰ।
ਖਾਸ ਕਰਕੇ ਕਿਸਾਨਾਂ ਦਾ ਤਾਂ ਜ਼ਰੂਰ ਇਹ ਕਰਦੀ ਹੈ।
ਮੰਡੀ 'ਚ?
ਮੰਡੀਆਂ ਦਾ ਪ੍ਰਬੰਧ ਠੀਕ ਨੇ ਜੀ, ਸਾਫ਼ ਸਫਾਈਆ ਠੀਕ ਹੈ। ਜਿੱਥੇ ਤੱਕ ਇਹ ਪ੍ਰਾਈਵੇਟ ਖਰੀਦ ਹੈ, ਭਾਅ ਤਾਂ ਜਿਹੋ ਜਿਹਾ ਹੈਗਾ ਹੈਗਾ, ਘਾਟਾ ਤਾਂ ਪੈਂਦਾ ਹੀ ਐਤਕੀ। ਜਿਹੋ ਜਿਹਾ ਪ੍ਰਬੰਧ ਆ ਉਹ ਮੰਡੀਆਂ 'ਚ ਠੀਕ ਹੈ।
ਮੰਡੀ ਬੋਰਡ ਦੇ ਐਕਟ ਦੇ ਮੁਤਾਬਕ ਗਲਤ ਹੈ, ਕਿਉਂਕਿ ਢਾਈ ਪਰਸੈਂਟ ਆੜ੍ਹਤ ਨਹੀਂ ਮਿਲਦੀ, ਹੁਣ ਫਿਕਸ ਆੜ੍ਹਤ ਆ ਪੰਤਾਲੀ।
ਇਹਦੇ ਨਾਲ ਫਿਰ
ਤੁਸੀਂ ਦੇਖੋ, ਹਰ ਸਾਲ ਜਿਹੜੀ ਮਹਿੰਗਾਈ ਦੇ ਨਾਲ ਨਾਲ ਸਾਡੇ ਜਿਹੜੇ ਹੈਗੇ ਨੇ ਹਰ ਇੱਕ ਤਰ੍ਹਾਂ ਦੇ ਖਰਚੇ, ਬਿਜਲੀ ਦਾ, ਲੇਬਰ ਦਾ, ਸਾਰੇ ਵੱਧਦੇ ਨੇ, ਪਰ ਜੇ ਸਾਡੀ ਇਨਕਮ ਆ ਜਿਹੜੀ ਉਹ ਆੜ੍ਹਤ ਜੇ ਉਹ ਨਹੀਂ ਵਧੂਗੀ ਤਾਂ ਅਸੀਂ ਲੋਸ 'ਚ ਹੀ ਜਾਵਾਂਗੇ। ਇਹਦੇ ਨਾਲ ਛੋਟੇ ਤੋਂ ਛੋਟੇ ਦੁਕਾਨਦਾਰ ਆ, ਉਹਨੂੰ ਵੀ ਲਗਭਗ ਇੱਕ ਲੱਖ ਰੁਪਏ ਇੱਕ ਫਸਲ ਦਾ ਲੋਸ ਘੱਟ ਤੋਂ ਘੱਟ।
ਕਿਉਂਕਿ ਜੇ ਹੁਣ
ਕਿਸੇ ਜ਼ਿਮੀਂਦਾਰ ਦਾ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਨਾ ਆੜ੍ਹਤੀ ਦਾ ਹੋਣਾ ਚਾਹੀਦਾ, ਨਾ ਲੇਬਰ ਦਾ ਹੋਣਾ ਚਾਹੀਦਾ, ਨਾ ਕਿਸੇ ਸ਼ੈਲਰ ਵਾਲੇ ਦਾ ਹੋਣਾ ਚਾਹੀਦਾ, ਕਿਉਂਕਿ ਇਹ ਆਪਸ ਦੇ ਵਿੱਚ ਚਾਰਾਂ ਦਾ ਇੱਕ ਤਾਲਮੇਲ ਆ।
ਗੱਲ ਇਹ ਵੀ ਸਾਡਾ ਸ- ਕਦੋਂ ਤੋਂ ਹੀ, ਪਿਛਲੇ ਸਮੇਂ ਤੋਂ ਹੀ ਢਾਈ ਪਰਸੈਂਟ ਦਾ ਕਮਿਸ਼ਨ ਆੜ੍ਹਤੀਆਂ ਨੂੰ ਮਿਲਦਾ ਆ ਰਿਹਾ। ਜਿਹੜੀ ਇਹ ਸਰਕਾਰਾਂ ਨੇ, ਇਹਨਾਂ ਨੇ ਘਟਾ ਕੇ ਉਹਨੂੰ ਫਿਕਸ ਕਰਤਾ ਵੀ ਤੁਹਾਨੂੰ ਅਸੀਂ ਪੰਤਾਲੀ ਰੁਪਈਏ ਅਠਾਸੀ ਪੈਸੇ, ਪਤਾ ਨਹੀਂ ਕਿੰਨੇ ਨੇ, ਇੰਨੇ ਪੰਤਾਲੀ ਰੁਪਏ ਅਠਾਸੀ ਪੈਸੇ ਤੁਹਾਨੂੰ ਦੇਣੇ ਆ ਅਸੀਂ ਕੁਇੰ ਪਰ ਕੁਇੰਟਲ। ਢਾਈ ਪਰਸੈਂਟ ਨਾਲ ਸਾਡਾ ਪੈਂਦਾ ਜੀ ਪੰਦਰਾਂ ਰੁਪਈਏ ਘੱਟੋ ਘੱਟ ਸਾਨੂੰ ਇੱਕ ਕੁਇੰਟਲ ਮਤਲਬ ਘਾਟਾ ਪੈਂਦਾ ਜੀ। ਇਸ ਚੀਜ਼ 'ਤੇ ਇੱਕ ਤਾਂ ਹੜਤਾਲ ਕਰੀ ਹੋਈ ਹੈ ਜੀ। ਦੂਜਾ ਹੈਗਾ ਸਾਡੇ ਕੋਲ ਜਿਹੜੇ ਸ਼ੈਲਰ ਮਾਲਕ ਨੇ, ਉਹਨਾਂ ਨੇ ਪਿਛਲੀ ਜਿਹੜਾ ਪਿਛਲਾ ਸੀਜ਼ਨ ਲੰਘਿਆ Paddy ਦਾ, ਉਹਦੇ 'ਚ ਪੰਤਾਲੀ ਛਿਆਲੀ ਸੌ ਗੱਡੀ ਲਗਭਗ ਲੱਗਣ ਤੋਂ ਰਹਿੰਦੀ ਆ ਜੀ ਗੋਦਾਮਾਂ ਦੇ ਵਿੱਚ। ਉਹ ਚੌਲ ਦੱਸੋ ਬਚੂ ਕੇ ਖਰਾਬ ਹੋਊਗਾ, ਵੇਟ ਘੱਟ ਗਿਆ ਬਹੁਤ। ਸੈਲਰ ਇੰਡਸਟਰੀ ਆ ਜਿਹੜੀ ਉਹ ਬਹੁਤ ਲੋਸ 'ਚ ਚਲੀ ਗਈ। ਇਸ ਕਰਕੇ ਸ਼ੈਲਰ ਵਾਲੇ ਡਰਦੇ ਨੇ ਵੀ ਜਿਹੜੀ ਹੁਣ ਜੀਰੀ ਲੱਗਣੀ ਆ, ਸਪੇਸ ਬਿਲਕੁਲ ਨਹੀਂ।
Jagbani ਟੀਵੀ ਦੇ ਲਈ khanna ਤੋਂ ਗੁਰਪੇਜ ਰਾਜੂ ਦੀ ਰਿਪੋਰਟ।